ਦੇਖੋ ਅਸੀਂ ਤਾਂ 90% ਘਰਾਂ 'ਚ ਬਿਜਲੀ ਫ੍ਰੀ ਕਰਤੀ ਦਿੱਲੀ 'ਚ ਪਹਿਲੀ ਬਿਜਲੀ ਫ੍ਰੀ ਉੱਥੋਂ ਹੀ ਸਿੱਖਿਆ ਸੀ ਥਰਮਲ ਪਲਾਂਟ ਖਰੀਦ ਲਿਆ ਸਾਡੇ ਆਪਣੀ ਕੋਲੇ ਦੀ ਖਾਨ ਚਲਾ ਲਈ ਨੌਕਰੀਆਂ ਦੇਤੀਆਂ 40000 42992 ਨੌਕਰੀਆਂ ਦੇਤੀਆਂ ਹੁਣ ਤੱਕ ਅਸੀਂ ਤਾਂ ਫੇਰ ਵੀ ਕੰਮ ਕਰੀ ਜਾਂਦੇ ਆ ਅਸੀਂ ਫੇਰ ਵੀ ਲੋਕਾਂ 'ਚ ਜਾ ਕੇ ਕਦੇ ਤੀਰਥ ਯਾਤਰਾ एनओसी खत्म करती रिस्टिया तो ਹੁਣੇ ਬਿਜਲੀ ਦਾ ਲੋਡ ਘਟਾਇਆ ਹੈ ਕਿ ਜੇ ਤੁਸੀਂ ਆਪਣਾ ਲੋਡ ਵਧਾਉਣਾ ਹੈ ਉਹਦਾ ਖਰਚਾ ਜਿਹੜਾ ਹੈ ਅੱਧਾ ਕਰਤਾ ਕਿ ਤੁਸੀਂ ਜੇ 1000 ਰੁਪਏ ਤੋਂ 20 ਕਰਨਾ ਹੈ ਪਹਿਲਾਂ 4750 ਰੁਪਏ ਸੀ ਹੁਣ 2500 ਰੁਪਏ ਲੈ ਕੇ ਕਰਾ ਲਓ ਤੇ ਆਫੀਸ਼ੀਅਲੀ ਤੁਸੀਂ ਉਹ ਤੁਹਾਨੂੰ ਉਹਨਾਂ ਜਿਹੜੀ ਬਿਜਲੀ ਮਿਲੇਗੀ ਨਹੀਂ ਤਾਂ ਕੀ ਹੈ ਕਈ ਵਾਰੀ ਇੱਦਾਂ ਹੀ ਰੱਖ ਲੈਂਦੇ ਆ ਉਹ ਟਰਾਂਸਫਾਰਮਰ ਸੜ ਜਾਂਦਾ ਹੈ ਟਰਾਂਸਫਾਰਮਰ ਛੋਟੇ ਹੁੰਦੇ ਨੇ ਆਫੀਸ਼ੀਅਲੀ ਨਹੀਂ ਪਤਾ ਹੁੰਦਾ ਕਿ ਕਿਹੜੀ ਬੋਟਰ ਕਿੰਨੇ ਦੀ ਚੱਲ ਰਹੀ ਹੈ ਅਸੀਂ ਤਾਂ ਸਕੀਮਾਂ ਦੇ ਰਹੇ ਹਾਂ ਅਸੀਂ ਸ਼ਹੀਦਾਂ ਨੂੰ ਸਨਮਾਨ ਦੇਣ ਦਾ ਦਿੱਲੀ ਸਰਕਾਰ ਨੇ ਸ਼ੁਰੂ ਕੀਤਾ ਸੀ ਕਿ ਦਿੱਲੀ ਸਰਕਾਰ ਦਾ ਕੋਈ ਵੀ ਪੁਲਿਸ ਦਾ ਸਿਪਾਹੀ ਜਾ ਦਿੱਲੀ ਦਾ ਕੋਈ ਨਾਗਰਿਕ ਫੌਜ ਦੇ ਵਿੱਚ ਹੈ ਉਹ ਸ਼ਹੀਦੀ ਕਿਸੇ ਬਾਰਡਰ ਤੇ ਉਹਦੀ ਹੁੰਦੀ ਹੈ ਡਿਊਰਿੰਗ ਜੌਬ ਡਿਊਰਿੰਗ ਡਿਊਟੀ 1 ਕਰੋੜ ਰੁਪਏ ਦਾ ਚੱਕ ਕੇ ਜਰੀਵਾਲ ਜੀ ਭੋਗ ਤੋਂ ਪਹਿਲਾਂ ਉਹਨਾਂ ਦੇ ਘਰੇ ਦੇ ਕੇ ਆਉਂਦੇ ਆ ਇਹ ਹੀ ਅਸੀਂ ਪੰਜਾਬ ਸ਼ੁਰੂ ਕੀਤਾ ਹੈ 1 ਕਰੋੜ ਰੁਪਿਆ ਸੀ ਫੌਜੀ ਜਵਾਨ ਨੂੰ ਅਸੀਂ ਦੇਣਾ ਤੇ ਅਸੀਂ 1 ਕਰੋੜ ਰੁਪਈਆ ਦਿੰਨੇ ਆ ਤੇ ਇਹਨਾਂ ਨੇ ਕੀ ਕੀਤਾ ਪਿੱਛੇ ਜੇ ਕੀ ਹੋਇਆ ਇੱਕ ਅਗਨੀਵੀਰ ਸ਼ਹੀਦ ਹੋ ਗਿਆ ਉਹ ਪਹਿਲਾ ਅਗਨੀਵੀਰ ਸੀ ਦੇਸ਼ ਦਾ ਜਿਹਨੇ ਸ਼ਹੀਦੀ ਪ੍ਰਾਪਤ ਕੀਤੀ ਤਾਂ ਪਾ ਉਦੋਂ ਪਤਾ ਲੱਗਿਆ ਕਿ ਅਗਨੀਵੀਰਾਂ ਨੂੰ ਕਿਵੇਂ ਰੱਖਿਆ ਹੋਇਆ ਇਹਨਾਂ ਨੇ ਦਿਹਾੜੀ ਤੇ ਰੱਖਿਆ ਹੋਇਆ ਇਹਨਾਂ ਨੇ ਦੋ ਦੋ ਫੌਜ ਦੇ ਸਿਵਲ ਕੱਪੜਿਆਂ 'ਚ ਕੋਈ ਦੋ ਮੁਲਾਜ਼ਮ ਆਏ ਇੱਕ ਪ੍ਰਾਈਵੇਟ ਐਂਬੂਲੈਂਸ ਕਰਕੇ ਐਦਾਂ ਜਿਵੇਂ ਜਿਵੇਂ ਹੱਥੇ 'ਚ ਕੱਟਰੂ ਸਿੱਟ ਕੇ ਜਾਂਦੇ ਆ ਮਰਿਆ ਹੋਇਆ ਐਦਾਂ ਸਾਡੇ ਜਵਾਨ ਨੂੰ ਸੱਟ ਕੇ ਲਾਸ਼ ਹੋ ਗਈ ਲੋਕਾਂ ਨੇ ਬਹੁਤ ਬੁਰਾ ਮਨਾਇਆ ਕਿ ਸਨਮਾਨਤਾ ਦੇ ਦਿੰਦੇ ਉੱਪਰ ਨੂੰ 11 ਕਾਰਤੂਸ ਚਲਾਉਣੇ ਸੀ ਉਹ ਤਾਂ ਉਹ ਤਾਂ ਚਲਾ ਦਿੰਦੇ ਕੋਈ ਸਲੂਟ ਹੀ ਮਾਰ ਦਿੰਦੇ ਜਾਂਦੇ ਜਾਂਦੇ ਇਹਨੂੰ ਨਾ ਕਹਿੰਦੇ ਜੀ ਅਗਨੀ ਵੀਰ ਸੀ ਇਹ ਕੀ ਗੱਲ ਜੀ ਜਦੋਂ ਮੈਂ ਉਹਨਾਂ ਦੇ ਘਰ ਗਿਆ ਮੋੜ ਕੋਲੇ ਪਿੰਡਾ ਉਹਨਾਂ ਦਾ ਉਹਦਾ ਬਾਪੂ ਕਹਿੰਦਾ ਪੁੱਤ ਮੈਨੂੰ ਤਾਂ ਪਤਾ ਹੀ ਨਹੀਂ ਅਗਨੀ ਵੀਰ ਕੀ ਹੁੰਦਾ ਮੈਂ ਤਾਂ ਆਪਣਾ ਪੁੱਤ ਫੌਜ ਚ ਕਰਾਇਆ ਸੀ ਸਖਤ ਇਤਰਾਜ਼ ਪ੍ਰਗਟ ਕੀਤਾ ਸੀ 1 ਕਰੋੜ ਰੁਪਇਆ ਜੋ ਸ਼ਹੀਦਾਂ ਨੂੰ ਵਾਕਿਆਂ ਨੂੰ ਦਿੱਤਾ ਉਹਨਾਂ ਨੂੰ ਦਿੱਤਾ ਵਿਧਾਨ ਸਭਾ ਸ਼ਰਦਾਂਝਲੀ ਪੇਟ ਕੀਤੀ ਤੇ ਨਾਲੇ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ ਇਹ ਐਦਾਂ ਨਾ ਸ਼ਹੀਦੀਆਂ ਚ ਰੈਂਕਿੰਗ ਨਾ ਕਰੋ ਸ਼ਹੀਦ ਸ਼ਹੀਦ ਹੁੰਦਾ ਹੈ ਫਿਰ ਜਦੋਂ ਰੌਲਾ ਪੈ ਗਿਆ ਇੱਕ ਹੋਰ ਖੰਨੇ ਦੇ ਨੇੜੇ ਪਿੰਡ ਦਾ ਅਗਨੀਵੀਰ ਸ਼ਹੀਦ ਹੋਇਆ ਉਸ ਦਿਨ ਫਿਰ ਉਹਨੂੰ ਸਲਾਮੀ ਦਿੱਤੀ ਉਹਨਾਂ ਨੇ ਸੈਂਟਰਲੇ ਨੇ ਇਹ ਹੱਕ ਮੰਗਿਆਂ ਤੋਂ ਨਹੀਂ ਮਿਲਣੇ ਹੱਕ ਖੋਣੇ ਪੈਂਦੇ ਆ ਖੋਣੇ ਪੈਂਦੇ ਆ ਤੇ ਅਸੀਂ ਸ਼ਹੀਦਾਂ ਨੂੰ ਮਾਨ ਸਨਮਾਨ ਦੇ ਰਹਿਆਂ ਤੇ ਇਹਨਾਂ ਨੇ ਕੀ ਕੀਤਾ 26 ਜਨਵਰੀ ਨੂੰ ਪੰਜਾਬ ਦੀ ਚਾਕੀ ਕੱਟਤੀ ਉਹ ਜਿਹੜੇ ਤਿੰਨ ਪਾਠ ਸੀਗੇ ਪਹਿਲੀ ਸੀ ਸ਼ਹੀਦ ਆਜ਼ਮ ਭਗਤ ਸਿੰਘ ਸ਼ਹੀਦ ਉਦਮ ਸਿੰਘ ਕਰਤਾਰ ਸਿੰਘ ਸਰਾਭਾ ਲਾਲਾ ਲਾਜਪਤਰਾਏ ਜਲਿਆਂ ਵਾਲੇ ਬਾਗ ਦਾ ਸਾਕਾ ਕੂਕਾ ਲਹਿਰ ਗਦਰ ਲਹਿਰ ਜੋ ਪੰਜਾਬ ਨੇ ਲੀਡ ਕੀਤਾ ਯਾਦੀ ਵੇਲੇ ਉਹ ਸਾਰੀ ਚਾਕੀ ਉਹਦੇ ਵਿੱਚ ਸੀ ਦੂਜੀ ਉਹਦੇ ਨਾਲ ਸੀ ਨਾਰੀ ਸ਼ਕਤੀ ਮਾਈ ਭਾਗੋ ਫਰਸਟ ਲੇਡੀ ਬਾਰੀਅਰ ਆ ਮਾਈਪਾਗੋ ਕਾਲਜ ਨਾਲ ਹੀ ਜਿੱਥੇ ਕੁੜੀਆਂ ਨੂੰ ਫੌਜ ਭਰਤੀ ਕਰਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਉਹ ਕੁੜੀਆਂ ਦਾ ਵੀ ਨਾਲ ਦਿਖਾਇਆ ਸੀਗਾ ਕਿ ਸਾਡੇ ਇੱਥੇ ਮਾਈਪਾਗੋ ਕਾਲਜ ਹੈ ਕੁੜੀਆਂ ਐਕਸਰਸਾਈਜ਼ ਕਰ ਰਹੀਆਂ ਸੀ ਪ੍ਰੈਕਟਿਸ ਕਰ ਰਹੀਆਂ ਸੀ ਉਹ ਸੀ ਤੇ ਤੀਜਾ ਸੀ ਪੰਜਾਬ ਦਾ ਕਲਚਰ ਫੁਲਕਾਰੀ ਸਰੋਂ ਦਾ ਸਾਗ ਲੰਗਰ ਦੀ ਪ੍ਰਥਾ ਸਾਡੀਆਂ ਹਵੇਲੀਆਂ ਸਾਡੀਆਂ ਪੱਖੀਆਂ ਸਾਡਾ ਕਲਚਰ ਰਿਜੈਕਟ ਕਰਤੀਆਂ ਜੀ ਬੜੀ ਹੈਰਾਨੀ ਹੋਈ ਅਸੀਂ ਉੱਥੇ ਪੁੱਛਿਆ ਜੀ ਪੰਜਾਬ ਦੀ ਚੱਕੀ ਕਿਉਂ ਰਿਜੈਕਟ ਕਰਤੀ ਕਹਿੰਦੇ ਨਹੀਂ ਜੀ ਇਹ ਇਸ ਵਾਰ ਨਹੀਂ ਆਏਗੀ ਇਸਕਾ ਇਸਕਾ ਥੀਮ ਠੀਕ ਨਹੀਂ ਹੈ ਮੈਂ ਕਿ ਹਾਊ ਡੇਅਰ ਯੂ ਆਰ ਇਹ ਦਲੇਰੀ ਥੋੜੀ ਥੀਮ ਠੀਕ ਨਹੀਂ ਹੈ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ ਤੁਸੀਂ ਕਰਤਾਰ ਸਿੰਘ ਸਰਾਭਾ ਨੂੰ ਰਿਜੈਕਟ ਕਰਨ ਵਾਲੇ ਕੌਣ ਹੋ ਤੁਸੀਂ ਲਾਲਾ ਲਾਜਪਤਰਾ ਇਹਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ ਸਾਡੇ ਖੂਨੀ ਸਾਖਿਆਂ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ ਮੈਂ ਕਿਹਾ ਹੁਣ ਤਾਂ ਇੱਕ ਕੀਤੀ ਐ ਨਾ ਕੈਨਸਲ ਮੈਂ ਨਵਾਂ ਬਣਵਾ ਲਿਆ ਜੀ ਹੁਣ ਪੂਰੀਆਂ ਨਵਾਂ ਚੱਲ ਰਹੀਆਂ ਪੂਰੇ ਪੰਜਾਬ ਚ ਪਿੰਡਾਂ ਜਾ ਰਹੀਆਂ ਪਿੰਡਾਂ ਜਾ ਕੇ ਦਿਖਾਉਂਗਾ ਕਿ ਇੱਥੇ ਗਲਤੀ ਕਰਕੇ ਦਿਖਾਉਈ ਕੋਈ ਕਿ ਰਿਜੈਕਟ ਕਰਦੇ ਨੇ ਇਹ ਕੌਣ ਨੇ ਜੀ ਭਗਤ ਸਿੰਘ ਹੋਰਾਂ ਨੂੰ ਮੋਹਰ ਲਾਉਣ ਵਾਲੇ ਕਿ ਇਹ ਚੱਕੀ ਚ ਹੋਣੇ ਚਾਹੀਦੇ ਨੇ ਜਾਂ ਨਹੀਂ ਹੋਣੇ ਚਾਹੀਦੇ ਇਹ ਪੰਜਾਬ ਨਾਲ ਨਫ਼ਰਤ ਹੈ ਮਤਾ ਵੀ ਕਹਿਣਾ ਐਨੀ ਨਫ਼ਰਤ ਕਰਦੇ ਆ ਜੇ ਕਿਤੇ ਇਹਨਾਂ ਦਾ ਵਾਸ ਚੱਲੇ ਇਹ ਜਨਗਨ ਮੰਚੋਂ ਵੀ ਪੰਜਾਬ ਦਾ ਨਾਮ ਕੱਢ ਦੇਣਗੇ ਰਾਸ਼ਟਰੀ ਗੀਤ ਚੋਂ ਆਉਂਦਾ ਨਾ ਪੰਜਾਬ ਸਿੰਧ ਗੁਜਰਾਤ ਮਰਾਠਾ ਉੱਥੇ ਇਹਨਾਂ ਨੇ ਯੂਪੀ ਸਿੰਧ ਗੁਜਰਾਤ ਮਰਾਠਾ ਠਾਠਾ ਕਰ ਦੇਣਾ ਇਹਨਾਂ ਨੇ ਜਾਂ ਕੁਝ ਇਹਨਾਂ ਦਾ ਕੋਈ ਪਤਾ ਨਹੀਂ ਕੀ ਕਰਦੇ ਐਨੀ ਨਫ਼ਰਤ ਕਰਦੇ ਐ ਇਸ ਕਰਕੇ ਪੰਜਾਬ ਦੀ ਸ਼ਾਨ ਬਰਕਰਾਰ ਰੱਖਣ ਵਾਸਤੇ ਪੰਜਾਬ ਦੀ ਸ਼ਾਨ ਨੂੰ ਉੱਚੀ ਰੱਖਣ ਵਾਸਤੇ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ ਤੇ 13 ਜੀਰੋ ਹੋਊਗਾ ਮਜਾਲ ਹੈ ਕਿਤੇ ਸਾਡੀ 15 ਅਗਸਤ ਜਾਂ 26 ਜਨਵਰੀ ਚੋ ਚਾਕੀ ਇੱਧਰ ਉੱਧਰ ਹੋ ਜੇ ਬਲਕਿ ਸਭ ਤੋਂ ਪਹਿਲਾਂ ਪੰਜਾਬ ਵਾਲੀ ਆਇਆ ਕਰੂੰ ਚਾਕੀਆਂ ਦੀ ਸ਼ੁਰੂਆਤ ਪੰਜਾਬ ਕਰਿਆ ਕਰੂਗਾ ਇਹਨਾਂ ਨੇ ਮੈਨੂੰ ਕਿਹਾ ਮੈਨੂੰ ਕਿਹਾ ਇਹਨਾਂ ਨੇ ਕਿ ਜੀ ਆ ਜਿਆਦਾ ਨਾ ਇਹਨੂੰ ਛਾਲੋ ਅਗਲੀ 15 ਅਗਸਤ ਤੇ ਅਗਲੀ 26 ਜਨਵਰੀ ਅਗਲੀ 15 ਅਗਸਤ ਅਗਲੀ 26 ਜਨਵਰੀ 3 ਸਾਲ ਦਾ ਤੁਹਾਨੂੰ ਲਿਖ ਕੇ ਦੇ ਦਿੰਨੇ ਆ ਕਿ ਪੰਜਾਬ ਦੀ ਚਾਕੀ ਸਾਉ ਤੋਂ ਪਹਿਲਾਂ ਹੋਇਆ ਕਰੂ ਮੈਂ ਕਿਹਾ ਉਹ ਤਾਂ ਬਾਅਦ ਦੀ ਗੱਲ ਐ ਪਹਿਲੇ ਇਹ ਦੱਸਿਓ 15 ਅਗਸਤ ਨੂੰ ਤੁਸੀਂ ਹੋਵੋਗੇ ਤੁਹਾਨੂੰ ਪੱਕਾ ਪਤਾ ਵੀ ਤੁਸੀਂ ਹੋਵੋਗੇ ਕੀ ਪਤਾ ਚੱਕੀ ਅਸੀਂ ਸਿਲੈਕਟ ਕਰਦੇ ਹੋਈ ਉੱਥੇ ਇੱਥੇ ਕੋਈ ਪਤਾ ਲੱਗਦਾ ਪੈ ਰੱਬ ਦੇ ਰੰਗਾਂ ਨਾ ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ ਮੈਂ ਕਿਹਾ ਹੰਕਾਰ ਨਾ ਕਰੋ ਹੰਕਾਰ ਨਾ ਕਰੋ ਸੋ ਹੰਕਾਰ ਤਾਂ ਸਿਰ ਨੀਵਾ ਹੁੰਦਾ ਹੈ ਕੇਜਰੀਵਾਲ ਸਾਹਿਬ ਨੇ ਜਿੰਨੇ ਗੇੜੇ ਪੰਜਾਬ ਚ ਲਾਏ ਨੇ ਛਾ ਦਿੱਲੀ ਚ ਘੱਟ ਪੰਜਾਬ ਜ਼ਿਆਦਾ ਆਉਂਦੇ ਨੇ ਜਦੋਂ ਵੀ ਬੁਲਾਈਏ ਅਸੀਂ ਕਿ ਸਕੂਲ ਆਫ ਫੈਮਿਨਿਸ ਦਾ ਦੋ ਘਾਟਨ ਕਰਨਾ ਹੈ ਜੀ ਆਮ ਆਦਮੀ ਕਲੀਨਿਕ ਤਿਆਰ ਨੇ ਜੀ ਵਿਕਾਸ ਦੀ ਕ੍ਰਾਂਤੀ 800 ਕਰੋੜ ਰੁਪਏ ਦਾ ਹਿਸ਼ਾਰ ਪੂਰ ਦੇਣਾ ਹੈ ਜੀ ਮੈਡੀਕਲ ਕਾਲਜਾਂ ਦੇ ਦੋ ਘਾਟਨ ਕਰਨੇ ਆ ਜੀ ਇਹ ਉਹਦੀ ਕਮੈਂਟ ਕਹਿ ਦਿੰਦੇ ਨੇ ਚਲੋ ਰੱਖੋ ਪੰਜਾਬ ਦਾ ਪ੍ਰੋਗਰਾਮ ਕਿਉਂਕਿ ਇਹਨਾਂ ਨੂੰ ਵੀ ਪੰਜਾਬ ਨਾਲ ਪਿਆਰ ਹੈ ਕਿ ਪੰਜਾਬ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਹੈ ਉਹਦੀਆਂ ਜੜਾਂ ਨੂੰ ਹੋਰ ਮਜ਼ਬੂਤ ਕੀਤਾ ਤੇ ਹੁਣ ਜਦੋਂ 13 13 ਜਿਹੜੇ ਪੱਤੇ ਹੋਰ ਨਿਕਲਿਆ ਏ ਤਾਂ ਸਾਡਾ ਜਿਹੜਾ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਇਹ ਹੋਰ ਸ਼ਾਨਦਾਰ ਹੋਊਗਾ ਇਹ ਹੋਰ ਫਲਦਾਰ ਹੋਊਗਾ ਕਿਉਂਕਿ ਇਹ ਇਮਾਨਦਾਰੀ ਤੇ ਪਾਰਦਰਸ਼ੀ ਸਰਕਾਰ ਹੈ ਸੋ ਇਹਨਾਂ ਤੋਂ ਖਿਹੜਾ ਛਡਾਉਣਾ ਬੜਾ ਜ਼ਰੂਰੀ ਹੈ ਤੁਹਾਡੇ ਸਾਹਮਣੇ ਪਤਕਾ ਸਭ ਬੈਠੇ ਨੇ ਤੁਹਾਡੇ ਸਾਹਮਣੇ ਕਿਵੇਂ ਮੈਨੂੰ ਗਵਰਨਰ ਤੋ ਬਜਟ ਦੀ ਮਨਜ਼ੂਰੀ ਲੈਣ ਵਾਸਤੇ ਬਜਟ ਸੈਸ਼ਨ ਦੀ ਸੁਪਰੀਮ ਕੋਰਟ ਜਾਣਾ ਪੈਂਦਾ ਹੈ। ਉੱਥੋਂ ਚੀਫ ਜਸਟਿਸ ਕਹਿੰਦਾ ਵੀ ਬਜਟ ਸੈਸ਼ਨ ਹੋਊਗਾ। ਤੁਸੀਂ ਰੋਕ ਨਹੀਂ ਸਕਦੇ। ਕਿਵੇਂ ਦੇਖ ਲਓ। ਤੇ ਕਿਵੇਂ ਸਾਨੂੰ ਹਰ ਗੱਲ ਵਾਸਤੇ ਰੋਕ ਲੈਂਦੇ ਨੇ ਸੈਂਟਰ ਚੋਂ ਆ ਨਹੀਂ ਕਰ ਸਕਦੇ ਆ ਨਹੀਂ ਕਰ ਸਕਦੇ। ਕਈ ਸਕੀਮਾਂ ਹੋ ਜਿਐ ਨੇ ਸਰ ਜਿੱਜ ਸੈਂਟਰ ਦਾ ਪੈਸਾ ਹੈ ਉਹ ਆਪਦਾ ਪੈਸਾ ਦਿੰਦੇ ਨਹੀਂ। ਫਿਰ ਅਸੀਂ ਕੀ ਕਰਦੇ ਕੋਈ ਗੱਲ ਨਹੀਂ ਇਹ ਨਹੀਂ ਦਿੰਦੇ ਨਾ ਦੇਣ ਅਸੀਂ ਇਹਨਾਂ ਵਾਲਾ ਵੀ ਆਪਾਂ ਹੀ ਪਾ ਦਿੰਨੇ ਆ ਕੋਈ ਗੱਲ ਨਹੀਂ ਪੰਜਾਬ ਮੰਗਣ ਵਾਲਾ ਨਹੀਂ ਪੰਜਾਬ ਦਾ ਹੱਥ ਐ ਨਹੀਂ ਪੰਜਾਬ ਦਾ ਹੱਥ ਐ ਹੁੰਦਾ ਹੈ ਪੰਜਾਬ ਦੇਣ ਵਾਲਾ ਹੈ ਪੰਜਾਬ ਵੰਨ ਦਤਾ ਹੈ ਅਸੀਂ ਆਪਣੇ ਪੰਜਾਬ ਨੂੰ ਸਿਰ ਤੇ ਆਪਣੇ ਪੈਰਾਂ ਤੇ ਕਰਾਂਗੇ ਆਪਣੇ ਪੈਰਾਂ ਸਿਰ ਕਰਾਂਗੇ ਅਸੀਂ ਆਪਣੇ ਬਜਟ ਨੂੰ ਬਿਨਾਂ ਤੋਂ ਮੰਗਣ ਦੀ ਲੋੜ ਨਾ ਪਵੇ ਹਾਂ ਭੀਖ ਨਹੀਂ ਮੰਗਦੇ ਹੱਕ ਜਰੂਰ ਮੰਗਾਂਗੇ ਹੱਕ ਮੰਗਣ 'ਚ ਅਸੀਂ ਪਿੱਛੇ ਨਹੀਂ ਰਹਿੰਦੇ ਸੋ ਨੌਕਰੀਆਂ ਦਿੱਤੀਆਂ ਇੰਡਸਟਰੀ ਆ ਰਹੀ ਹੈ ਔਰ ਇੰਡਸਟਰੀ ਉੱਥੇ ਆਉਂਦੀ ਹੈ ਜਿੱਥੇ ਲਾਅ ਐਂਡ ਆਰਡਰ ਠੀਕ ਹੋਵੇ ਇੰਡਸਟਰੀ ਲਾਅ ਐਂਡ ਆਰਡਰ ਦਾ ਸਰਟੀਫਿਕੇਟ ਹੁੰਦੀ ਹੈ ਟਾਟਾ ਸਟੀਲ ਵਰਗੀਆਂ ਵੱਡੀਆਂ ਕੰਪਨੀਆਂ ਆ ਰਹੀਆਂ ਨੇ ਉਹਨਾਂ ਨੇ ਸ਼ੁਰੂ ਕਰ ਤੇ ਭੂਮੀ ਪੂਜਨ ਕਰਕੇ ਫੈਕਟਰੀਆਂ ਦਾ ਜਿਹੜਾ ਨਿਰਮਾਣ ਚੱਲ ਰਿਹਾ ਹੈ 298000 ਦੇ ਕਰੀ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਹੋਰ ਬਹੁਤ ਸਾਰੇ ਰੋਜ਼ ਇੰਡਸਟਰੀਲਿਸਟ ਆਉਂਦੇ ਨੇ ਕੰਮ ਕਰਨੇ ਪੰਜਾਬ 'ਚ ਪੰਜਾਬ ਚ ਮਾਹੌਲ ਬਣ ਗਿਆ ਰੰਗਲੇ ਪੰਜਾਬ ਦੇ ਰੰਗ ਹੌਲੀ-ਹੌਲੀ ਨਜ਼ਰ ਆਉਣ ਲੱਗੇ ਉਹ ਜਿਹੜੇ ਕੱਸੀਆਂ ਖਾਲਾਂ ਚ 25 20 30 ਸਾਲ ਪਹਿਲਾਂ ਪਾਣੀ ਦੇਖਿਆ ਗਿਆ ਸੀ ਉਹਨਾਂ ਕੱਸੀਆਂ ਖਾਲਾਂ ਚ ਅੱਜ ਪਾਣੀ ਦੇਖਿਆ ਜਾ ਰਿਹਾ ਹੈ ਕਿ ਦੁਬਾਰੇ ਪਾਣੀ ਆ ਗਿਆ ਜੀ ਦੁਬਾਰੇ ਸਾਡੀ ਜਿਹੜਾ ਕੱਸੀ ਸੂਏ ਚ ਪਾਣੀ ਆ ਗਿਆ ਜੀ ਨਹਿਰੀ ਪਾਣੀ ਆ ਗਿਆ ਜੀ ਉਹਦੇ ਨਾਲ ਬਿਜਲੀ ਵੀ ਬਚੂਗੀ ਥੱਲੇ ਧਰਤੀ ਦਾ ਪਾਣੀ ਵੀ ਬਚੂਗਾ ਤੇ ਫਸਲ ਵੀ ਬੰਪਰ ਹੋਊਗੀ ਕਿਉਂਕਿ ਮਿਨਰਲਸ ਹੁੰਦੇ ਨੇ ਉਸ ਪਾਣੀ ਦੇ ਵਿੱਚ ਜਿਹੜਾ ਨਹਿਰੀ ਪਾਣੀ ਹੁੰਦਾ ਹੈ ਸੋਸੀ ਪੋਜੀਟਿਵ ਰਾਇਨੀਤੀ ਕਰ ਰਹੇ ਆ ਤੇ ਇਹ ਸਾਰਾ ਦਿਨ ਗਾਲਾਂ ਕੱਢਣ ਵਾਲੇ ਨੇ ਬਸ ਹੁਣ ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਕੌਣ ਕਿਹੜੇ ਪੱਥਿਓਂ ਬੋਲ ਰਿਹਾ ਹੈ ਕਈ ਵਾਰੀ ਮੈਂ ਜਾਖੜ ਦੀ ਪ੍ਰੈਸ ਕਾਨਫਰੰਸ ਨੂੰ ਕਾਂਗਰਸੀ ਸਮਝ ਜਾਂਦਾ ਕਈ ਵਾਰੀ ਅਕਾਲੀਆਂ ਵਾਲੀ ਕਾਨਫਰੰਸ ਨੂੰ ਕਿਸੇ ਹੋਰ ਪਾਰਟੀ ਪੱਖੀ ਪਤਾ ਕੌਣ ਕਿੱਧਰ ਨੂੰ ਗਿਆ ਆ ਹੁਣ ਕੱਲ ਪਰਸੋਂ ਕਹਿੰਦੇ ਢੀਂਡਸੇ ਦੀ ਘਰ ਵਾਪਸੀ ਹੋਈ ਹੈ ਮੈਂ ਕਿਹਾ ਕਿਹੜੇ ਘਰ ਵਾਪਸੀ ਹੋਈ ਹੈ ਕਹਿੰਦੇ ਜੀ ਕਾਲੀਦਾਲ ਵਾਲੇ ਘਰ ਚ ਵਾਪਸੀ ਹੋਈ ਹੈ ਮੈਂ ਕਿਹਾ ਉਹਨਾਂ ਘਰਾਂ ਚ ਤਾਂ ਨਹੀਂ ਵਾਪਸੀ ਹੋਈ ਨਾ ਜਿਨ੍ਹਾਂ ਚੋਂ ਲੋਕਾਂ ਨੇ ਕੱਢੇ ਨੇ ਉਹਨਾਂ ਘਰਾਂ 'ਚ ਨਹੀਂ ਵਾਪਸੀ ਹੋ ਸਕਦੀ ਜਿੰਨੇ ਚੁ ਲੋਕਾਂ ਨੇ ਕੱਢੇ ਨੇ ਆਪਸ 'ਚ ਹੀ ਵਾਪਸੀਆਂ ਕਰ ਲੈਂਦੇ ਆ 6 ਕੁ ਮਹੀਨੇ ਇੱਧਰ ਨੂੰ ਹੋ ਜਾਂਦੇ ਬਾਅਦ 'ਚ ਕਹਿੰਦੇ ਘਰ ਵਾਪਸੀ ਹੋ ਗਈ ਕਰੀ ਜਾਓ ਚਾਹੇ ਘਰੇ ਬਾਪਸਾ ਹੋਵੇ ਚਾਹੇ ਭੂਆ ਦੇ ਘਰੇ ਵਾਪਸਾ ਹੋ ਲੋਕਾਂ ਨੇ ਮੂੰਹ ਨਹੀਂ ਲਾਉਣਾ ਤੁਹਾਨੂੰ ਹੁਣ ਬਹੁਤ ਹੋ ਗਿਆ ਹੁਣ ਸੋ ਆਪਸ 'ਚ ਹੀ ਲੱਗੇ ਹੋਏ ਨੇ ਹੁਣ ਇੱਧਰ ਅੱਛਾ ਪੰਥ ਬਚਾਉਣਾ ਹੈ ਜੀ ਹੁਣ ਪਰਿਵਾਰ ਬਚਾਉਣਾ ਹੈ ਜੀ ਪੰਜਾਬ ਬਚਾਉਣਾ ਹੈ ਜੀ ਦੱਸੋ ਕੱਲ ਉੱਥੇ ਸਵਰਗੀ ਪ੍ਰਕਾਸ਼ ਸਿੰਘ ਬਾਦਲ ਪਰਮਾਤਮਾ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਦੇਵੇ ਸ਼ਰਧਾਂਜਲੀ ਸਮਾਰੋ ਉਹਨਾਂ ਦਾ ਸੀ ਦੋ ਤਿੰਨ ਨਾਂ ਮੇਰਾ ਲਈ ਦੇਨੇ ਉੱਥੇ ਇੱਥੋਂ ਹੀ ਪਤਾ ਲੱਗਦਾ ਕਿ ਕਿੰਨੇ ਭਟਕੇ ਹੋਏ ਨੇ ਸੁਪਨੇ 'ਚ ਵੀ ਆਈ ਜਾਂਦਾ ਹੈ ਕੇਜਰੀਵਾਲ ਸੁਪਨੇ 'ਚ ਹੀ ਆਈ ਜਾਂਦਾ ਹੈ ਵੀ ਕੀ ਹੋਈ ਜਾਂਦਾ ਸੋ ਅੱਜ ਫੇਰ ਸ਼ੁਰੂ ਕਰਤੀ ਪਰਿਵਾਰ ਆਪੋ ਕੀਓ ਪੰਜਾਬ ਬਚਾਓ ਯਾਤਰਾ ਮੈਨੂੰ ਸਮਝ ਨਹੀਂ ਆਉਂਦੀ ਬਚਾਉਣਾ ਕੀ ਤੋਂ ਥੋੜੇ ਤਾਂ ਬਚਾਇਆ ਸੀ ਬੜੀ ਮੁਸ਼ਕਲ ਨਾਲ ਸੋ ਇਸ ਕਰਕੇ ਇਹਨਾਂ ਨੇ ਕੁਰਸੀ ਬਚਾਓ ਯਾਤਰਾ ਇਹਨਾਂ ਦੀ ਹੈ ਪਰਿਵਾਰ ਬਚਾਓ ਯਾਤਰਾ ਇਹਨਾਂ ਦੀ ਹੋਰ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ ਹੋਰ ਇਹਨਾਂ ਦਾ ਦੇਸ਼ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਸਿਰਫ ਆਪਦਾ ਆਪਦਾ ਪਰਿਵਾਰ ਪੁੱਤ ਭਤੀਜੇ ਸਾਲੇ ਜੀਜੇ ਬਸ ਸੋ ਅਸੀਂ ਇਸ ਬ੍ਰੌਸ਼ਰ ਦੇ ਵਿੱਚ ਆਪਦੀਆਂ ਪ੍ਰਾਪਤੀਆਂ ਲਿਖੀਆਂ ਨੇ ਕਿਸ ਤਰ੍ਹਾਂ ਅਸੀਂ ਕੰਮ ਕੀਤੇ ਨੇ ਤੇ ਨਾਲ ਦੂਜੇ ਪਾਸੇ ਉਹ ਵੀ ਲਿਖਿਆ ਕਿ ਕਿਹੜੇ ਕੰਮ ਇਹਨਾਂ ਨੇ ਰੋਕੇ ਨੇ ਜੇ ਕਿਤੇ ਸਾਡੇ ਕੋਲੇ ਰਾਜਨੀਤਿਕ ਸ਼ਕਤੀ 13 ਲੋਕ ਸਭਾ ਵਾਲੀ ਹੋਵੇ ਤਾਂ ਅਸੀਂ ਉਹ ਕੰਮ ਦੀ ਅਗਲੇ ਸਾਲ ਇਸੇ ਬ੍ਰੋਸ਼ਰ ਤੇ ਉਹਨਾਂ ਨੂੰ ਵੀ ਕੀਤੇ ਹੋਏ ਕੰਮਾਂ ਦੇ ਵਿੱਚ ਅਸੀਂ ਸ਼ਾਮਲ ਕਰ ਦਾਂਗੇ ਕਿਉਂਕਿ ਸਾਡੇ ਕੋਲੇ ਜਦੋਂ ਇੰਨੀ ਸ਼ਕਤੀ ਹੋਈ ਕਿ ਅਸੀਂ ਹੱਕ ਮੰਗਦੇ ਹੋਈਏ ਲੋਕ ਸਭਾ ਚ ਮੈਂ ਕੱਲ੍ਹਾ ਹੁੰਦਾ ਸੀ ਲੋਕ ਸਭਾ ਚ 19 ਚ ਤੁਸੀਂ ਦੇਖਿਆ ਮੈਂ ਬਹੁਤ ਸਾਰੇ ਮੰਤਰੀਆਂ ਤੋਂ ਕੰਮ ਕਰਾ ਕੇ ਲਿਆਉਂਦਾ ਸੀ ਕਿਉਂਕਿ ਇਹ ਜਿਤਾਵਣ ਵਾਸਤੇ ਤਾਂ ਮੈਂ ਲੋਕਾਂ ਨੂੰ ਕਹਿ ਰਿਹਾ ਤੁਸੀਂ ਤੇਰਾ ਜਿਤਾ ਦਿਓ ਪਾਸਵਰਡ ਮੈਨੂੰ ਪਤਾ ਹੈ ਲੋਕ ਸਭਾ ਦੇ ਵੀ ਕਿਵੇਂ ਕੰਮ ਕਰਾਉਣੇ ਹੁੰਦੇ ਨੇ ਉੱਥੇ ਜਿਹੜਾ ਬੋਲਦਾ ਹੁੰਦਾ ਜ਼ਿਆਦਾ ਉਦੇ ਕੰਮ ਕਦੇ ਨਹੀਂ ਰੁਕਦੇ ਮੈਂ ਹੁਣ ਬੋਲਦਾ ਰਹਿੰਦਾ ਸੀ ਪਾਰਲੀਮੈਂਟ ਚ ਖੁੱਲ ਕੇ ਬੋਲਦਾ ਰਹਿੰਦਾ ਸੀ ਤੇ ਮੈਂ ਕੋਈ ਕੰਮ ਕਰਾਉਣ ਜਾਂਦਾ ਕਿਸੇ ਮੰਤਰੀ ਕੋਲੇ ਤਾਂ ਬੀਜੇਪੀ ਵਾਲੇ ਬੈਠੇ ਹੁੰਦੇ ਸੀ ਉੱਥੇ ਕਿਉਂਕਿ ਮੰਤਰੀ ਬੀਜੇਪੀ ਦਾ ਹੁੰਦਾ ਸੀ ਉਹ ਪਰਾਂ ਕਰਦੇ ਸੀ ਬੀਜੇਪੀ ਆ ਇਹਨੂੰ ਪਿੱਛੇ ਜੋ ਪਿੱਛੇ ਜੋ ਮਾਨਸਾਵਾ ਪਾ ਗਿਆ ਇਹ ਜੀ ਕਿਆ ਕੰਮ ਹੈ ਮੈਨੇ ਸੀ ਆ ਕੰਮ ਹੈ ਆ ਕੰਮ ਕਰਕੇ ਮੇਰੇ ਕੰਨ ਚ ਕਹਿੰਦੇ ਸੀ ਲੋਕ ਸਭਾ ਮੈਂ ਥੋੜਾ ਮੇਰਾ ਖਿਆਲ ਰੱਖੀਏਗਾ ਹਾਂ ਮਾਨੇਗਾ ਕੋਈ ਗੱਲ ਨਹੀਂ ਜੀ ਮੇਰਾ ਚੁੱਪ ਹੋ ਕੇ ਕੰਮ ਹੁੰਦਾ ਮੈਨੂੰ ਬੋਲਣ ਦੀ ਲੋੜ ਕੀ ਹੈ ਫਿਰ ਠੀਕ ਹੈ ਨਾ ਸੋ ਇਸ ਕਰਕੇ ਮੇਰੇ ਕੋਲੇ ਪਾਸਪੋਰਟ ਬਥੇਰੇ ਨੇ ਕਿ ਕੰਮ ਕਿਵੇਂ ਲੈਣਾ ਹੈ ਕਿਹੜੀ ਵੀ ਮਰਜੀ ਪਾਰਟੀ ਦੀ ਸਰਕਾਰ ਹੋਵੇ ਕੰਮ ਕਿਵੇਂ ਲੈਣਾ ਲੋਕ ਸਭਾ ਚੋਂ ਲੋਕ ਸਭਾ ਦਾ ਮੈਂਬਰ ਚਾਹੇ ਤਾਂ ਉਹ ਕੰਮ ਰੋਕ ਨਹੀਂ ਸਕਦਾ ਆਪਣੀ ਸਟੇਟ ਵਾਸਤੇ ਬਹੁਤ ਕੁਝ ਲੈ ਕੇ ਆ ਸਕਦਾ ਸੋ ਆ ਆ ਬੇਨਤੀਆਂ ਕਰਨ ਵਾਸਤੇ ਆਇਆ ਮੈਂ ਫਿਰ ਇਹੀ ਗੱਲ ਕਰਦਾ ਕਿ ਕੇਜਰੀਵਾਲ ਸਾਹਿਬ ਨੇ ਪਹਿਲਾਂ ਅੱਜ ਤੋਂ ਲਗਭਗ 2 ਸਾਲ ਪਹਿਲਾਂ ਅੱਜ 11 ਮਾਰਚ ਹੈ ਕੱਲ ਦੇ ਦਿਨ ਰਿਜ਼ਲਟ ਆਏ ਸੀ ਕੱਲ ਦੇ ਦਿਨ 92 92 ਹੋ ਜੇ ਵਿਧਾਇਕ ਚੁਣੇ ਗਏ ਸੀ ਲੋਕਾਂ ਦੁਆਰਾ ਜਿਨ੍ਹਾਂ ਨੂੰ 76 77000 ਤੇ ਜਿਨ੍ਹਾਂ ਨੇ ਬੜੇ-ਬੜੇ ਕਿਲੇਟਾ ਹੇ ਸੀ ਕੱਲ ਦੇ ਦਿਨ ਹਜੇ 5 ਦਿਨ ਰਹਿੰਦੇ ਨੇ 16 ਤਰੀਕ ਨੂੰ ਸੌ ਚੁੱਕੀ ਸੀ ਉਸ ਵੇਲੇ ਵੀ ਕੈਰੀਵਾਲ ਸਾਹਿਬ ਨੇ ਇਸੇ ਮੰਚ ਤੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ ਮੇਰੇ ਤੇ ਯਕੀਨ ਕੀਤਾ ਸੀ ਸੋ ਮੈਂ ਜੇ ਕਹਾ ਕਿ ਪਾਰਟੀ ਦਾ ਮੈਂ ਕੋਈ ਕੋਈ ਬਹੁਤਾ ਵੱਡਾ ਲੀਡਰਾਂ ਜਾਂ ਕੋਈ ਮੈਂ ਕੁਝ ਨਹੀਂ ਮੈਂ ਸਿਪਾਈ ਆ ਮੈਂ ਪੰਜਾਬ ਪ੍ਰਤੀ ਵਫادار ਆ ਮੇਰੀ ਧੜਕ ਹਰ ਧੜਕਨ ਚ ਪੰਜਾਬ ਹੈ ਜੇ ਕੋਈ ਵਿਸ਼ਵਾਸ ਮੇਰੇ ਤੇ ਕੀਤਾ ਜਾਂਦਾ ਡਿਊਟੀ ਮੇਰੀ ਲਈ ਜਾਂਦੀ ਹੈ ਮੈਂ ਉਹ ਤਨਦੇਹੀ ਨਾਲ ਨਿਭਾਉਣਾ ਕੈਪਟਨ ਸਾਡੇ ਕੇਜਰੀਵਾਲ ਸਾਹਿਬ ਨੇ ਇਹ ਫੈਸਲਾ ਉਹਨਾਂ ਨੇ ਕਰਨਾ ਹੈ ਕਿ ਨੇ ਕਿੰਨੇ ਨੰਬਰ ਤੇ ਬੈਟਿੰਗ ਕਰਨੀ ਹੈ ਕਿ ਨੇ ਕਿੱਥੇ ਫੀਲਡਿੰਗ ਕਰਨੀ ਹੈ ਸਾਡਾ ਮਕਸਦ ਹੈ ਮੈਂ ਜਿੱਤਿਆ ਜਾਵੇ ਔਰ ਮੈਨ ਆਫ ਦਾ ਮੈਚ ਸਾਡੇ ਕੇਜਰੀਵਾਲ ਰਹਿਣ ਤੇ ਅਸੀਂ ਮੈਚ ਜਿੱਤੀਏ ਸੀਰੀਜ਼ ਵੀ ਜਿੱਤੀਏ ਜੋ ਸਾਡੀ ਡਿਊਟੀ ਲਈ ਜਾਊਗੀ ਉਹ ਜਿੱਤੀਏ ਸੋ ਮੈਂ ਤਾਂ ਜੇ ਕਈ ਜਨਮ ਲੱਗ ਸਕਦੇ ਨੇ ਜੇ ਮੈਂ ਇਹਨਾਂ ਦਾ ਸ਼ੁਕਰੀਆ ਕਰਾਂ ਕਿ ਜੋ ਜ਼ਿੰਮੇਵਾਰੀ ਮੇਰੇ ਵਰਗਿੰ ਦਿੱਤੀ ਕੰਮ ਕਰਾਂ ਛੋਟੇ ਹੋਏ ਜੋ ਆਕ ਨੂੰ ਤੇ ਅਸੀਂ ਨਿਭਾਈ ਮਿਲ ਕੇ ਇੱਕ ਟੀਮਵਰਕ ਦੇ ਤੌਰ ਤੇ ਅਸੀਂ ਕੰਮ ਕਰਦੇ ਆਂ ਮੈਂ ਧੰਨਵਾਦੀ ਸਾਡੇ ਸਾਰੇ ਐਮਐਲਏ ਸਹਿਬਾਨ ਦਾ ਚੇਅਰਮੈਨ ਸਹਿਬਾਨਾਂ ਦਾ ਕਿ ਦੋ ਸਾਲਾਂ ਚ ਸਾਡੀ ਪਾਰਟੀ ਚ ਕਦੇ ਕੋਈ ਤੁਨੀ ਡਿਸਪਲਿਨ ਬ੍ਰੇਕ ਨਹੀਂ ਹੁੰਦਾ ਦੇਖਿਆ ਹੋਊਗਾ ਕਿ ਕੋਈ ਕੋਈ ਕਿਸੇ ਨੇ ਕੋਈ ਕੁਛ ਬੋਲਤਾ ਕਿਸੇ ਨੇ ਕੁਛ ਬੋਲਤਾ ਤੇ ਇਧਰ ਦੂਜੀਆਂ ਪਾਰਟੀਆਂ 'ਚ ਕਦੇ ਡਿਸਪਲਾਈਨ ਨਹੀਂ ਦੇਖਿਆ ਹੋਊਗਾ। ਉਹ ਕਹਿੰਦਾ ਉਹਨੂੰ ਉੱਥੇ ਨਹੀਂ ਬੁਲਾਉਣਾ, ਉਹ ਕਹਿੰਦਾ ਉਹਨੂੰ ਉੱਥੇ ਨਹੀਂ ਬੁਲਾਉਣਾ, ਉਹ ਕਹਿੰਦਾ ਉਹ ਉਧਰ ਕਿਉਂ ਗਿਆ? ਉਹ ਕਹਿੰਦਾ ਇਹਨੇ ਬੰਦੇ ਇਕੱਠੇ ਕਰ ਲਏ, ਇਹਨੂੰ ਕੱਢ ਦੋ ਪਾਰਟੀ 'ਚੋਂ। ਉਹ ਦੂਜਾ ਉੱਥੇ ਜਾਵੜਦਾ ਦਿੱਲੀ, ਕੋਈ ਦਿੱਲੀ ਕਿਸੇ ਨਾਲ ਫੋਟੋ ਖਿਚਾ ਕੇ ਆ ਜਾਂਦਾ ਮੈਂ ਇਧਰ ਲਾਂ। ਤੋਂ ਉਹਨਾਂ ਦਾ ਤਾਂ ਹਜੇ ਆਪ ਨਹੀਂ ਪਤਾ ਲੱਗ ਰਿਹਾ ਉਹ ਕਿੱਧਰ ਲੈਨੇ। ਸੋ ਅਸੀਂ ਤਾਂ ਭਾਈ ਪੰਜਾਬ ਵਾਲੇ ਪਾਸੇ ਆ। ਸੋ ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ ਅੱਜ ਮੈਂ ਸੋਚ ਰਿਆ ਸੀ ਆਉਂਦਾ-ਆਉਂਦਾ ਕਿ ਕਦੇ ਸੋਚਿਆ ਨਹੀਂ ਸੀ ਕਿ ਇਹ ਕੋਈ ਨਾਰਾ ਮੇਰੇ ਨਾਂ ਤੇ ਵੀ ਬਣਾਉਂਗਾ ਜਿਹਦੇ ਚ ਪੰਜਾਬ ਦੇ ਬਿਹਤਰੀ ਵਾਸਤੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਜਿਹਦੇ ਚ ਜ਼ਿਕਰ ਹੋਊਗਾ ਸੋ ਅੱਜ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਪਾਰਟੀ ਦਾ ਪੀਐਸਸੀ ਦਾ ਔਰ ਜਿਨ੍ਹਾਂ ਨੇ ਫੈਸਲਾ ਕਰਕੇ ਮੇਰੀ ਜ਼ਿੰਮੇਰੀ ਲਈ ਹੈ ਔਰ ਮੈਂ ਵਾਦਾ ਕਰੋੜਾਂ ਜਨਤਾ ਦੇ ਸਾਹਮਣੇ ਵੀ ਕਰਦਾ ਕਿ ਮੈਂ ਆਪਣੇ ਵੱਲੋਂ ਕੋਈ ਮਿਹਨਤ ਚ ਕਮੀ ਨਹੀਂ ਛੱਡਦਾ ਮਿਹਨਤ ਵਾਲੇ ਪਾਸੇ ਉਹ ਤਾਂ ਸਾਨੂੰ ਹਰਾ ਹੀ ਨਹੀਂ ਸਕਦੇ ਸਾਡੇ ਤਾਂ ਜਦੋਂ ਰੋਡ ਸ਼ੋਅ ਕਰਨ ਲੱਗਦੇ ਆ 10 ਵਜੇ ਤੱਕ ਰਾਤ ਦੇ ਰਾਤ ਦੇ 10 ਵਜੇ ਤੱਕ ਸਪੀਕਰ ਲਾਉਡ ਹੁੰਦਾ 9:58 ਮਿੰਟ ਤੇ ਸਪੀਕਰ ਬੰਦ ਕਰਦੇ ਆ ਫੇਰ ਉਸ ਤੋਂ ਬਾਅਦ ਲੋਕਾਂ ਨੂੰ ਮਿਲਦੇ ਆ ਤੇ ਫੇਰ ਫੇਰ ਘਰ ਜਾਂਦੇ ਆ ਜਾਂ ਜਿੱਥੇ ਵੀ ਰਹਿਣਾ ਹੁੰਦਾ ਉਹਦੇ ਤੱਕ ਤਾਂ ਇਹ ਸੁੱਤੇ ਪਏ ਹੁੰਦੇ ਨੇ ਇਹਨਾਂ ਨੂੰ ਕੀ ਪਤਾ ਹੈ ਕਿ ਲੋਕਾਂ ਕੋਲੇ ਕਦੋਂ ਚਾਹੀਦਾ ਹੁੰਦਾ ਸੋ ਇਸ ਕਰਕੇ ਇਹ ਰਾਜੇ ਮਹਾਰਾਜੇ ਨੇ ਇਹਨਾਂ ਦੇ ਰਹਿਣ ਸਹਿਣ ਬਹੁਤ ਸ਼ਾਹੀ ਠਾਠਾਂ ਬਾਠਾਂ ਨੇ ਇਹਨਾਂ ਤੋਂ ਖਿਹੜਾ ਛੜਾਈਏ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਲੋਕਤੰਤਰ ਚ ਮਾਲਕ ਲੋਕ ਨੇ ਤੇ ਉਮੀਦ ਹੈ ਕਿ ਲੋਕ ਮਾਲਕ ਬਣ ਕੇ ਸਾਡੇ ਇਸ ਮਿਹਨਤ ਨੂੰ ਫਲਫੁੱਲ ਜਰੂਰ ਲਾਉਣ